Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦਾ ਪੁਰਾਤਨ ਛਪਾਰ ਮੇਲਾ 6 ਸਤੰਬਰ ਤੋਂ ਸ਼ੁਰੂ ਹੋ ਕੇ 12 ਸਤੰਬਰ ਤੱਕ ਚੱਲਦਾ ਹੈ, ਜਿਸ ਵਿੱਚ ਪੰਜਾਬ ਤੇ ਆਸ-ਪਾਸ ਦੇ ਸਾਰੇ ਰਾਜਾਂ ਤੋਂ ਸੰਗਤ ਗੁੱਗਾ ਜਾਹਿਰ ਪੀਰ ਦਰਬਾਰ ਤੇ ਪੂਰਾ ਸਾਲ ਆਪਣੀਆਂ ਮੱਝਾਂ ਗਾਵਾਂ ਦੀ ਤੰਦਰੁਸਤੀ ਲਈ, ਜਾਨਵਰਾਂ ਤੇ ਪਰਿਵਾਰ ਨੂੰ ਸੱਪਾਂ ਤੋਂ ਬਚਾਉਣ ਲਈ ਮੱਥਾ ਟੇਕ ਮਿੱਟੀ ਕੱਢੀ ਜਾਂਦੀ ਹੈ। ਇਸ ਵਾਰ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਭਾਵੇਂ ਮੇਲਾ ਭਰਿਆ ਨਹੀਂ, ਪਰ ਸੰਗਤ ਕਿਸੇ ਕਿਸੇ ਟਾਈਮ ਮੇਲੇ ਵਿੱਚ ਜ਼ਰੂਰ ਪਹੁੰਚਦੀ ਹੈ। ਛਪਾਰ ਮੇਲੇ ਦੀ ਬਾਬਾ ਜਿਉਣ ਦਾਸ ਨਿਗਰਾਨ ਕਮੇਟੀ ਦੇ ਮੁਖੀ ਛਪਾਰ ਦੇ ਸਰਪੰਚ ਕੁਲਦੀਪ ਸਿੰਘ ਬੋਪਾਰਾਏ ਨੇ ਦੱਸਿਆ, ਕਮੇਟੀ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਸੰਗਤ ਲਈ ਪੂਰਾ ਇੰਤਜ਼ਾਮ ਕੀਤਾ ਗਿਆ ਹੈ। ਸਰਪੰਚ ਨੇ ਦੱਸਿਆ ਕਿ ਉਹਨਾਂ ਵੱਲੋਂ ਮੇਲੇ ਦੀ ਸ਼ੁਰੂਆਤ ਵੇਲੇ ਸਭ ਤੋਂ ਪਹਿਲਾਂ ਪੰਜਾਬ ਵਿੱਚ ਹੜ੍ਹ ਪੀੜਤ ਪਰਿਵਾਰਾਂ ਦੀ ਸਲਾਮਤੀ ਲਈ ਅਰਦਾਸ ਕੀਤੀ ਗਈ ਹੈ। ਮੇਲੇ ਵਿੱਚ ਹਰ ਕੋਈ ਪਹਿਲਾਂ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹੈ। ਮੇਲੇ ਵਿੱਚ ਚੰਗੀਆਂ ਦੁਕਾਨਾਂ ਸਜਾਈਆਂ ਗਈਆਂ ਹਨ, ਬੱਚਿਆਂ ਲਈ ਝੂਲੇ ਲਗਾਏ ਹੋਏ ਹਨ। ਭਾਵੇਂ ਹਰ ਸਾਲ ਨਾਲੋਂ ਘੱਟ ਹਨ, ਪਰ ਮੇਲੇ ਵਿੱਚ ਰੌਣਕਾਂ ਪੰਜਾਬ ਦੇ ਪੁਰਾਤਨ ਮੇਲੇ ਦੀ ਸ਼ਾਨ ਵਧਾ ਰਿਹਾ ਹੈ। ਸਰਪੰਚ ਕੁਲਦੀਪ ਸਿੰਘ, ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਜਿਹੜਾ ਮੇਲਾ ਪੁਰਾਤਨ ਮੇਲਾ ਤੇ ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਕੀ ਇੰਤਜ਼ਾਮ ਨੇ, ਕੀ ਕਹੋਗੇ ਮੇਲੇ ਬਾਰੇ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਮੀਡੀਆ ਦੀ ਸਮੁੱਚੀ ਟੀਮ ਨੂੰ, ਜਿਹੜੀ ਅੱਜ ਛਪਾਰ ਮੇਲੇ ਤੇ ਪਹੁੰਚੀ ਆ, ਮੈਂ ਆਪਣੇ ਵੱਲੋਂ ਤੇ ਸਾਡੀ ਸਮੁੱਚੀ ਗ੍ਰਾਮ ਪੰਚਾਇਤ ਤੇ ਬਾਬਾ ਜਿਉਣ ਦਾਸ ਕਮੇਟੀ ਛਪਾਰ, ਜਿਹੜਾ ਪੂਰਾ ਮੇਲੇ ਦੀ ਨਿਗਰਾਨੀ ਕਰਦੀ ਆ, ਉਹਦੇ ਵੱਲੋਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿਣਾ ਵਾਂ। ਜਿਹੜਾ ਮੇਲਾ ਹੈ, ਇਹ 5 ਤਰੀਕ ਤੋਂ, 5 ਸਤੰਬਰ ਤੋਂ ਪਹਿਲਾ ਦਿਨ ਸੀਗਾ ਜੀ, ਇਹ ਚੱਲ ਰਿਹਾ। ਅੱਜ ਚੌਥਾ ਦਿਨ ਇਹਦਾ ਸਟਾਰਟ ਹੋ ਗਿਆ ਜੀ। ਲੋਕ ਬੜੀ ਸ਼ਰਧਾ ਦੇ ਨਾਲ, ਆਸਥਾ ਦੇ ਨਾਲ ਇੱਥੇ ਪਹੁੰਚ ਰਹੇ ਨੇ, ਕਿਉਂਕਿ ਇਹ ਜਿਹੜੀ ਜਗ੍ਹਾ ਹੈ ਗੁੱਗਾ ਪੀਰ ਦੀ ਜਗ੍ਹਾ, ਲੋਕਾਂ ਦੀ ਬੜੀ ਸ਼ਰਧਾ ਜੁੜੀ ਹੋਈ ਹੈ ਜੀ ਇਸ ਚੀਜ਼ ਦੇ ਨਾਲ। ਲੋਕ ਦੂਰੋਂ ਦੂਰੋਂ ਆ ਕੇ, ਮਤਲਬ ਇੰਡੀਆ ਦੀ ਅਲੱਗ-ਅਲੱਗ ਸਟੇਟਾਂ ਤੋਂ ਆ ਕੇ ਇੱਥੇ ਆ ਕੇ ਮੱਥਾ ਟੇਕ ਰਹੇ ਨੇ। ਤੇ ਜਿਵੇਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਹੜ੍ਹ ਪੀੜਤਾਂ ਵਾਲਾ, ਅਸੀਂ ਆਪਣੇ ਵੱਲੋਂ ਬਾਬਾ ਜਿਉਣ ਦਾਸ ਕਮੇਟੀ ਗ੍ਰਾਮ ਪੰਚਾਇਤ ਛਪਾਰ ਵੱਲੋਂ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਦਾ ਮਾਹੌਲ ਹੜ੍ਹਾਂ ਤੋਂ ਰਾਹਤ ਪਾ ਕੇ ਜਿਵੇਂ ਪਹਿਲਾਂ ਪੰਜਾਬ ਦਾ ਮਾਹੌਲ ਸੀ, ਉਹਦੇ ਵਰਗਾ ਹੋਵੇ।